ਜੈ ਗਣਪਤੀ ਸਦਾ ਹੀ ਜੈ, ਜੈ ਗਣਪਤੀ ਨਾਰਾਇਣ। ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ ਸਮਾਣਾ ਹਲਚਲ। samanahulchalnews ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ, ਪਾਠਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਇੱਕ samanahulchalnews ਦੇ ਵਿੱਚ ਮਸਲਾ ਆਇਆ ਹੈ ਕਿ ਵੀ ਪ੍ਰਾਚੀਨ ਮੰਦਰ ਹੈ, ਮੰਦਰ ਸਰਦਖਾਨਾ ਮੰਦਰ, ਜਿੱਥੇ ਕਿ ਵੀ ਭਗਤਾਂ ਦੀ ਭੀੜ ਰਹਿੰਦੀ ਹੈ ਤੇ ਕੁਝ ਦਿਨ ਪਹਿਲਾਂ ਰਾਤ ਨੂੰ, ਬੀਤੀ ਰਾਤ ਮੰਦਰ ਦੇ ਪ੍ਰਧਾਨ ਤੇ ਜਿਹੜੇ ਉਹਦੇ ਕਾਰਜਭਾਰ ਦੇਖਦੇ ਨੇ ਮੋਤੀ ਰਾਮ ਜੀ, ਉਹਨਾਂ ਨੇ ਦੱਸਿਆ, ਹਲਚਲ ਨਿਊਜ਼ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਵੀ ਬੀਤੀ ਇੱਕ ਗੱਲਾ ਪਿਆ ਹੁੰਦਾ ਸੀ ਜਿਹਦੇ ਵਿੱਚ ਆਪਣੀ ਸ਼ਰਧਾ ਅਨੁਸਾਰ ਭਗਤ ਉਹਦੇ ਵਿੱਚ ਦਾਨ ਪੱਤਰ ਪਾਉਂਦੇ ਸਨ, ਜਿਹਦੇ ਨਾਲ ਕਿ ਵੀ ਮੰਦਰ ਦੀ ਉਸਾਰੀ ਦਾ ਕੰਮ ਮਾੜਾ ਮੋਟਾ ਜਿੰਨਾ ਕੁ ਸੀਗਾ ਚੱਲਦਾ ਰਹਿੰਦਾ ਸੀ, ਕਿਉਂਕਿ ਮੰਦਰ ਨੂੰ ਕੋਈ ਹੋਰ ਕੋਈ ਇਨਕਮ ਤਾਂ ਹੈ ਨਹੀਂ ਜਿੱਥੇ ਵੀ ਮੰਦਰ ਦੀਆਂ ਦੁਕਾਨਾਂ ਹੋਣ ਜਾਂ ਕੋਈ ਇਨਕਮ ਦਾ ਸੋਰਸ ਨਹੀਂ ਹੈ ਕਿ ਵੀ ਜੋ ਵੀ ਉੱਥੇ ਮੰਦਰ ਦਾ ਕੰਮ ਹੈ, ਜੋ ਵੀ ਚੱਲਦਾ ਥੋੜ੍ਹਾ ਬਹੁਤਾ ਜਿੰਨਾ ਵੀ ਚੱਲਦਾ ਬਹੁਤ ਵਧੀਆ ਚੱਲ ਰਿਹਾ। ਤੇ ਉਹਨਾਂ ਨੇ ਬੇਨਤੀ ਕੀਤੀ ਕਿ ਵੀ ਜਿਹੜੀ ਇੱਥੇ ਗੱਲਾ ਸੀਗਾ, ਗੱਲੇ ਨੂੰ ਤੋੜ ਕੇ ਪੈਸੇ ਨਹੀਂ ਕੱਢੇ, ਗੱਲਾ ਹੀ ਨਾਲ ਲੈ ਗਏ ਨੇ। ਇਹ ਹੁਣ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਕਿ ਸਖਤੀ ਕਰੇ। ਤਾਂ ਪਹਿਲਾਂ ਸੁਣਨ ਨੂੰ ਆ ਰਿਹਾ ਸੀ ਕਈ ਦਿਨ ਤੋਂ ਕਿ ਵੀ ਦੁਕਾਨਾਂ ਭਵਾਨੀਗੜ੍ਹ ਰੋਡ 'ਤੇ ਜਾਂ ਮੇਨ ਰੋਡ 'ਤੇ ਕਿਸੇ ਨਾ ਕਿਸੇ ਪਾਸੇ ਚੋਰੀ ਦੀਆਂ ਘਟਨਾਵਾਂ ਦੇਖਣ ਨੂੰ ਸੁਣਨ ਨੂੰ ਰੋਜ਼ ਹੀ ਮਿਲਦੀਆਂ ਸਨ। ਮੀਡੀਆ ਰਾਹੀਂ, ਸੋਸ਼ਲ ਮੀਡੀਆ ਜਾਂ ਅਖਬਾਰਾਂ ਰਾਹੀਂ ਚੋਰੀ ਦੀਆਂ ਘਟਨਾਵਾਂ ਦੇਖਣ ਨੂੰ ਸੁਣਨ ਨੂੰ ਮਿਲਦੀਆਂ ਸਨ। ਹੁਣ ਚੋਰਾਂ ਨੇ ਇੱਥੇ ਤੱਕ ਹੱਦ ਕਰਤੀ ਹੈ ਕਿ ਵੀ ਉਹਨਾਂ ਨੇ ਮੰਦਰਾਂ ਨੂੰ ਵੀ ਨਹੀਂ ਬਖਸ਼ਿਆ, ਜਿੱਥੇ ਕਿ ਵੀ ਲੋਕ ਧਾਰਮਿਕ ਭਾਵਨਾ ਨਾਲ ਆਉਂਦੇ ਹਨ, ਆਪਣੀਆਂ ਮੁਰਾਦਾਂ ਮੰਗਦੇ ਹਨ ਤੇ ਮਨੋਕਾਮਨਾ ਵੀ ਪੂਰੀਆਂ ਹੁੰਦੀਆਂ ਹਨ। ਅਸੀਂ ਖੜ੍ਹੇ ਹਾਂ ਮੰਦਰ ਸਰਦਖਾਨਾ ਵਿਖੇ, ਜਿੱਥੇ ਹੁਣ ਕੱਲ੍ਹ ਤੋਂ ਗਣਪਤੀ ਮਹਾਰਾਜ ਵੀ ਸਥਾਪਿਤ ਕੀਤੇ ਗਏ ਨੇ, ਜਿੱਥੇ ਭਗਤਾਂ ਦਾ ਹਰ ਵੇਲੇ ਸਵੇਰ ਸ਼ਾਮ ਤੋਂ ਹੀ ਆਉਣਾ ਜਾਣਾ ਲੱਗਿਆ ਰਹਿੰਦਾ ਹੈ। ਪ੍ਰਸ਼ਾਸਨ ਤੋਂ ਮੰਦਰ ਕਮੇਟੀ ਨੇ ਤੇ ਮੰਗ ਕੀਤੀ ਹੈ ਕਿ ਵੀ PCR ਦੀ ਗਸ਼ਤ ਤੇਜ਼ ਕੀਤੀ ਜਾਵੇ ਤਾਂ ਜੋ ਚੋਰੀ ਦੀਆਂ ਘਟਨਾਵਾਂ ਨਾ ਵਾਪਰਨ ਤੇ ਸ਼ਹਿਰ ਸਮਾਣਾ ਵਾਸੀ, ਸ਼ਹਿਰ ਵਾਸੀ ਸੁੱਖ ਦਾ ਸਾਹ ਲੈ ਸਕਣ। ਉਹਨਾਂ ਨੇ ਇੱਥੇ ਤੱਕ ਵੀ ਕਿਹਾ ਕਿ ਵੀ ਕੋਈ ਉਹ ਦਿਨ ਲੰਘਦਾ ਜਦੋਂ ਚੋਰੀ ਦੀ ਘਟਨਾ ਨਾ ਵਾਪਰਦੀ ਹੋਵੇ, ਕੋਈ ਸ਼ੋਰੂਮ, ਕਦੀ ਦੁਕਾਨਾਂ ਤੇ ਕਦੇ ਮੰਦਰਾਂ ਦੀ ਚੋਰੀ ਦੀਆਂ ਘਟਨਾਵਾਂ ਦੇਖਣ ਨੂੰ ਸੁਣਨ ਨੂੰ ਮਿਲਦੀਆਂ ਹਨ ਤੇ ਸ਼ਹਿਰ ਵਾਸੀ ਸਹਿਮ ਦੇ ਮਾਹੌਲ ਦੇ ਵਿੱਚ ਹਨ। ਉਹਨਾਂ ਇੱਕ ਵਾਰ ਫੇਰ ਪ੍ਰਸ਼ਾਸਨ ਨੂੰ samanahulchalnews ਰਾਹੀਂ ਬੇਨਤੀ ਕੀਤੀ, ਅਪੀਲ ਕੀਤੀ ਕਿ PCR ਦੀ ਗਸ਼ਤ ਵਧਾਈ ਜਾਵੇ। PCR ਦੀ ਗਸ਼ਤ ਵੀ ਦੇਖਣ ਨੂੰ ਸੁਣਨ ਨੂੰ ਨਹੀਂ ਮਿਲਦੀ। ਕੁਝ ਦਿਨ ਪਹਿਲਾਂ, ਮਹੀਨਾ ਡੇਢ ਮਹੀਨਾ ਤੋਂ ਪਹਿਲਾਂ ਜ਼ਰੂਰ PCR ਦੀ ਗਸ਼ਤ ਦੀਆਂ ਆਵਾਜ਼ਾਂ ਸੁਣਨ ਨੂੰ ਮਿਲਦੀਆਂ ਸਨ, ਉਹ ਵੀ ਹੁਣ ਦੇਖਣ ਨੂੰ ਨਹੀਂ ਮਿਲਦੀਆਂ। ਪ੍ਰਸ਼ਾਸਨ ਇਸ ਸੰਬੰਧੀ ਕੀ ਕਾਰਵਾਈ ਕਰਦਾ ਹੈ ਜਾਂ ਠੱਲ ਪਾਉਂਦਾ ਹੈ, ਚੋਰੀ ਦੀਆਂ ਘਟਨਾਵਾਂ ਤੇ ਰੋਕ ਲੱਗਦੀ ਹੈ ਜਾਂ ਨਹੀਂ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ। ਹਾਂਜੀ ਵੀਰ ਜੀ।
ਸਾਡੇ ਸਰਦਖਾਨਾ ਮੰਦਿਰ ਦੇ ਵਿੱਚ ਪਰਸੋਂ ਰਾਤ ਨੂੰ ਚੋਰ ਗੱਲਾ ਪੈਸੇ ਸਮੇਤ ਹੀ ਚੱਕ ਕੇ ਲੈ ਗਏ ਹੈਗੇ ਨੇ ਅਤੇ ਅਸੀਂ ਪ੍ਰਸ਼ਾਸਨ ਨੂੰ ਬੜੀ ਬੇਨਤੀ ਕਰਦੇ ਹਾਂ ਜੀ, ਸਮਾਣੇ ਦੇ ਵਿੱਚ ਬਹੁਤ ਜ਼ਿਆਦਾ ਚੋਰੀਆਂ ਹੋ ਰਹੀਆਂ ਨੇ, ਡੇਲੀ 5-7 ਦੀ ਐਵਰੇਜ ਬਣੀ ਹੋਈ ਹੈ ਅਤੇ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਚੋਰੀਆਂ 'ਤੇ ਨਕੇਲ ਪਾਈ ਜਾਵੇ ਅਤੇ ਸ਼ਹਿਰ ਦੇ ਵਿੱਚ ਥੋੜ੍ਹੀ ਜਿਹੀ ਸ਼ਾਂਤੀ ਦਾ ਮਾਹੌਲ ਬਣੇ, ਕਿਉਂ ਇਹ ਲੋਕ ਜਿਹੜੇ ਚੋਰ ਨੇ, ਉਹਨਾਂ ਨੇ ਸਾਡੇ ਮੰਦਰ ਦਾ ਗੱਲਾ ਨਹੀਂ ਛੱਡਿਆ, ਹੋਰ ਤਾਂ ਆਮ ਪ੍ਰਾਣੀ ਨੂੰ ਤਾਂ ਕੀ ਛੱਡਣਗੇ ਜੀ। ਪ੍ਰਸ਼ਾਸਨ ਨੂੰ ਬੇਨਤੀ ਹੈ ਇਹ 'ਤੇ ਧਿਆਨ ਕਰਨ ਅਤੇ ਗੌਰ ਕਰੀ ਜਾਵੇ।
ਕਦੋਂ ਦੀ ਗੱਲ ਹੈ ਜੀ ਇਹ?
ਇਹ ਪਰਸੋਂ ਰਾਤ ਦੀ ਗੱਲ ਹੈ ਜੀ।
ਪਰਸੋਂ ਰਾਤ ਦੀ। ਕਿੰਨਾ ਕੁ ਨੁਕਸਾਨ ਹੋਇਆ ਉਸ ਦਾ?
ਨੁਕਸਾਨ ਉਹਦੇ 'ਚ ਗੱਲੇ ਜੀ ਕੋਈ 5-10 ਹਜ਼ਾਰ ਰੁਪਏ ਹੋਣਗੇ ਅੰਦਾਜ਼ਾ, ਕੋਈ 5-7 10 ਹਜ਼ਾਰ ਰੁਪਏ ਸੀ, ਬਾਕੀ 3-3.5 ਹਜ਼ਾਰ ਅਸੀਂ ਗੱਲਾ ਬਣਵਾਇਆ ਸੀ ਜੀ।
ਤੇ ਜਿਹੜਾ ਗੱਲਾ ਸੀਗਾ ਉਹ ਨਾਲ ਹੀ ਲੈ ਗਏ ਨੇ ਕਿ ਗੱਲੇ 'ਚੋਂ ਤੋੜ ਕੇ ਪੈਸੇ ਲੈ ਗਏ ਨੇ ਜੀ?
ਉਹ ਉਹਨਾਂ ਤੋਂ ਲੋਕ ਤਾਂ ਖੁੱਲਿਆ ਨਹੀਂ ਹੈਗਾ ਜੀ, ਕਿ ਉਹ ਡਬਲ ਲੋਕ ਲਵਾਏ ਸੀ, ਉਹ ਗੱਲੇ ਸਮੇਤ ਹੀ, ਪੈਸੇ ਸਮੇਤ ਹੀ ਗੱਲੇ ਹੀ ਚੱਕ ਕੇ ਲੈ ਗਏ ਜੀ।
ਕੀ ਮੰਗ ਚਾਹੁੰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਚਾਹੁੰਦੇ ਹਾਂ ਵੀ ਜਿਹੜੇ ਸ਼ਹਿਰ ਦੇ ਵਿੱਚ ਡੇਲੀ ਚੋਰੀ ਦੀਆਂ ਵਾਰਦਾਤਾਂ, ਲੁੱਟਾਂ ਖੋਹ ਹੋ ਰਹੀਆਂ ਨੇ, ਇਹ 'ਤੇ ਥੋੜ੍ਹੀ ਜਿਹੀ ਨਕੇਲ ਪਾਈ ਜਾਵੇ ਅਤੇ ਸ਼ਹਿਰ ਦੇ ਵਿੱਚ ਸ਼ਾਂਤੀ ਦਾ ਵਧੀਆ ਕੋਈ ਮਾਹੌਲ ਬਣਾਇਆ ਜਾਵੇ ਜੀ।
ਹਾਂਜੀ।
ਇਹ ਜਿਹੜੀਆਂ ਚੋਰੀਆਂ ਹੋ ਰਹੀਆਂ ਨੇ, ਇਹਨਾਂ 'ਤੇ ਮਾੜੀ ਜਿਹੀ ਸਖਤੀ ਕਰੇ ਪ੍ਰਸ਼ਾਸਨ। ਹਾਂਜੀ, ਧੰਨਵਾਦ।
ਸਰਕਾਰ ਨੂੰ ਚਾਹੀਦਾ ਥੋੜ੍ਹੀ PCR ਦੀ ਗਸ਼ਤ ਵਧਾਵੇ ਸ਼ਹਿਰ ਦੇ ਅੰਦਰ, ਤਾਂ ਕਿ ਚੋਰੀਆਂ ਦੀ ਜਿਹੜੀ ਇਹ ਗਿਣਤੀ ਬਹੁਤ ਜ਼ਿਆਦਾ ਹੋ ਰਹੀ ਹੈ। ਹਰ ਥਾਂ 'ਤੇ ਚੋਰੀਆਂ, ਮੰਦਰਾਂ ਵਿੱਚ ਬਹੁਤ ਚੋਰੀਆਂ ਹੋ ਰਹੀਆਂ ਨੇ। ਇਸ ਨੂੰ ਪ੍ਰਸ਼ਾਸਨ ਨੂੰ ਚਾਹੀਦਾ ਇਸ 'ਤੇ ਠੱਲ੍ਹ ਪਾਈ ਜਾਵੇ, ਕਿਸੇ ਤਰ੍ਹਾਂ ਪਾਈ ਜਾਵੇ, ਤਾਂ ਕਿ ਸਮਾਣਾ ਵਾਸੀ ਸੁੱਖ ਦਾ ਸਾਹ ਲੈ ਸਕਣ।
ਮੰਦਿਰ ਜਿੱਥੇ ਬੀਤੀ ਰਾਤ ਗਣਪਤੀ ਮਹਾਰਾਜ ਜੀ ਵਿਰਾਜਮਾਨ ਕੀਤੇ ਗਏ ਨੇ, ਦੇਖ ਰਹੇ ਹੋ ਸਵੇਰ ਤੋਂ ਹੀ ਭਗਤਾਂ ਦਾ ਆਣਾ ਜਾਣਾ ਲੱਗਿਆ ਹੋਇਆ ਹੈ ਤੇ ਮੰਦਿਰ ਬਹੁਤ ਹੀ ਪ੍ਰਾਚੀਨ ਹੈ। ਇੱਥੇ ਲੋਕਾਂ ਤੋਂ ਵੀ ਸੁਣਨ ਤੋਂ ਮਿਲਦੇ ਹਾਂ, ਜਿਹੜੇ ਪੁਰਾਣੇ ਬਜ਼ੁਰਗ ਨੇ ਤੇ ਜਿਹੜੇ ਮੰਦਿਰ ਦੀ ਸੇਵਾ ਭਾਵਨਾ ਜਿਨ੍ਹਾਂ ਨੇ ਕਾਰਜਭਾਰ ਸੰਭਾਲਿਆ ਹੋਇਆ, ਦੱਸਦੇ ਨੇ ਕਿ ਵੀ ਇਸ ਮੰਦਿਰ ਦੇ ਵਿੱਚ 11 ਦਿਨ ਜਾਂ 21 ਦਿਨ ਦੇ ਵਿੱਚ ਸ਼ਰਧਾ ਭਾਵਨਾ ਨਾਲ ਪੂਜਾ ਪਾਠ ਕਰਨ ਤੇ ਹਰ ਮਨੋਕਾਮਨਾ ਪੂਰੀ ਹੁੰਦੀ ਹੈ। ਪਰ ਚੋਰਾਂ ਨੇ ਬੜੀ ਹੱਦ ਕੀਤੀ ਕਿ ਵੀ ਇਸ ਪ੍ਰਾਚੀਨ ਮੰਦਿਰ ਦੇ ਤਾਲੇ ਤੋੜ ਕੇ ਹੀ ਨਾਲ ਲੈ ਗਏ ਨੇ। ਪ੍ਰਸ਼ਾਸਨ ਨੂੰ ਚਾਹੀਦਾ ਹੈ ਇਸ ਵੱਲ ਸਖਤੀ ਕਰੇ ਤਾਂ ਜੋ ਭਗਤਾਂ ਦੇ ਮਨਾਂ ਦੇ ਵਿੱਚ ਐਵੇਂ ਹੀ ਪਿਆਰ ਬਣਿਆ ਰਹੇ। ਇਹ ਹੈ ਪ੍ਰਾਚੀਨ ਸਰਦਖਾਨਾ ਮੰਦਿਰ, ਜਿੱਥੇ ਕਿ ਵੀ ਹਰ ਮਨੋਕਾਮਨਾ ਪੂਰੀ ਹੁੰਦੀ ਹੈ ਤੇ ਭਗਤਾਂ ਦਾ ਹਰ ਵੇਲੇ ਹੀ ਆਉਣਾ ਜਾਣਾ ਲੱਗਿਆ ਰਹਿੰਦਾ ਹੈ। ਬੀਤੀ ਰਾਤ ਚੋਰਾਂ ਵੱਲੋਂ ਮੰਦਿਰ ਦਾ ਗੱਲਾ ਤੋੜ ਕੇ ਜਿਹੜੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਬਹੁਤ ਹੀ ਮਾੜੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਪ੍ਰਸ਼ਾਸਨ ਨੂੰ ਚਾਹੀਦਾ ਹੈ ਇਸ ਵੱਲ ਸਖਤੀ ਕਰੇ ਤੇ ਧਿਆਨ ਦੇਵੇ ਤਾਂ ਜੋ ਚੋਰੀ ਦੀਆਂ ਘਟਨਾਵਾਂ ਤੇ ਠੱਲ ਪੈ ਸਕੇ।
ਕੋਈ ਨਾ ਕੋਈ।